ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਜਾਣਾਂਗੇ ਕਿ ਜਿਹੜਾ ਆਪਣਾ ਆਧਾਰ ਕਾਰਡ ਹੈ, ਉਹਦੇ ਨਾਲ ਆਪਾਂ ਜੇ ਦੇਖਣਾ ਹੋਵੇ ਕਿ ਆਪਣਾ ਕਿਹੜਾ ਮੋਬਾਈਲ ਨੰਬਰ ਅਟੈਚ ਹੈ ਜਾਂ ਫਿਰ ਮੋਬਾਈਲ ਨੰਬਰ ਅਟੈਚ ਹੈਗਾ ਉਹਦੇ ਨਾਲ ਜਾਂ ਨਹੀਂ ਹੈਗਾ, ਇਸ ਬਾਰੇ ਜਾਣਕਾਰੀ ਆਪਾਂ ਅੱਜ ਦੀ ਵੀਡੀਓ 'ਚ ਪ੍ਰਾਪਤ ਕਰਾਂਗੇ। ਆਪਾਂ ਕਰਨਾ ਕੀ ਹੈ? ਸਭ ਤੋਂ ਪਹਿਲਾਂ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਹੈ uidai.gov.in। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਓਪਨ ਕਰ ਲਾਂਗੇ। ਜਦੋਂ ਆਪਾਂ ਇਸ ਨੂੰ ਓਪਨ ਕਰਾਂਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਉਹ ਖੁੱਲ੍ਹ ਕੇ ਆਪਣੇ ਸਾਹਮਣੇ ਆਵੇਗਾ। ਉਸ ਤੋਂ ਬਾਅਦ ਆਪਾਂ ਮਾਈ ਆਧਾਰ 'ਚ ਜਾਵਾਂਗੇ। ਮਾਈ ਆਧਾਰ 'ਚ ਜਾ ਕੇ ਆਪਾਂ ਕਰਨਾ ਕੀ ਹੈ? ਆਪਾਂ ਵੈਰੀਫਾਈ ਐਨ ਆਧਾਰ, ਇਸ ਤੇ ਕਲਿੱਕ ਕਰਨਾ ਹੈ। ਆਧਾਰ ਸਰਵਿਸ 'ਚ ਜਾਵਾਂਗੇ। ਆਧਾਰ ਸਰਵਿਸ ਦੇ ਨੀਚੇ ਲਿਖਿਆ ਹੋਇਆ ਹੈ ਵੈਰੀਫਾਈ ਐਨ ਆਧਾਰ। ਜਦੋਂ ਆਪਾਂ ਇਸ ਤੇ ਕਲਿੱਕ ਕਰਾਂਗੇ ਤਾਂ ਆਪਣੇ ਕੋਲ ਇੱਕ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਉਹ ਖੁੱਲ੍ਹ ਕੇ ਸਾਹਮਣੇ ਆਵੇਗਾ। ਆਪਾਂ ਸਕਰੋਲ ਡਾਊਨ ਕਰਾਂਗੇ, ਯਾਨੀ ਕਿ ਨੀਚੇ ਜਾਵਾਂਗੇ, ਉੱਤੇ ਆਪਾਂ ਦੇਖਾਂਗੇ ਜਾ ਕੇ check Aadhaar validity। Check Aadhaar validity ਤੇ ਜਦੋਂ ਆਪਾਂ ਕਲਿੱਕ ਕਰਾਂਗੇ, ਇਸ ਤਰ੍ਹਾਂ ਦਾ ਇੰਟਰਫੇਸ ਜਿਹੜਾ ਉਹ ਆਪਣੇ ਸਾਹਮਣੇ ਓਪਨ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਕਰਨਾ ਕੀ ਹੈ? ਆਪਾਂ ਇੱਥੇ ਆਪਣਾ ਆਧਾਰ ਕਾਰਡ ਨੰਬਰ ਹੈ ਜਿਹੜਾ ਉਹ ਐਂਟਰ ਕਰ ਦਾਂਗੇ। ਆਧਾਰ ਕਾਰਡ ਨੰਬਰ ਐਂਟਰ ਕਰਨ ਤੋਂ ਬਾਅਦ ਜਿਹੜਾ ਨੀਚੇ ਕੈਪਚਾ ਦਿੱਤਾ ਹੋਇਆ, ਉਹ ਕੈਪਚਾ ਜਿਹੜਾ ਆਪਾਂ ਉਹ ਫਿਲ ਕਰ ਦਾਂਗੇ। ਸਭ ਤੋਂ ਪਹਿਲਾਂ ਆਪਾਂ ਆਪਣਾ ਆਧਾਰ ਕਾਰਡ ਨੰਬਰ ਹੈ ਜਿਹੜਾ 12 ਅੱਖਰਾਂ ਦਾ, ਉਹ ਐਂਟਰ ਕਰਾਂਗੇ। ਇਹ ਕੈਪਚਾ ਜਿਹੜਾ ਇਸ ਨੂੰ ਐਂਟਰ ਕਰਾਂਗੇ। ਐਂਟਰ ਕਰਨ ਤੋਂ ਬਾਅਦ ਆਪਾਂ ਕਰਨਾ ਕੀ ਹੈ? ਪ੍ਰੋਸੀਡ ਤੇ ਕਲਿੱਕ ਕਰ ਦਾਂਗੇ। ਜਦੋਂ ਪ੍ਰੋਸੀਡ ਤੇ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਉਹ ਆਪਣੇ ਸਾਹਮਣੇ ਖੁੱਲ੍ਹ ਕੇ ਆ ਜਾਏਗਾ, ਜਿਹੜਾ ਆਪਣੇ ਆਧਾਰ ਕਾਰਡ ਬਾਰੇ ਜਾਣਕਾਰੀ ਦੇਵੇਗਾ। ਇਹਦਾ ਮਤਲਬ ਕੀ ਹੈ ਕਿ ਜਿਹੜਾ ਆਪਣਾ ਆਧਾਰ ਕਾਰਡ ਹੈ, ਉਹਦੇ 'ਚ ਆਪਣੀ ਉਮਰ ਹੈ ਜਿਹੜੀ ਉਹ 60 ਤੋਂ 70 ਦੇ ਵਿਚਾਲੇ ਵਿਚਾਲੇ ਹੈ। ਉਸ ਤੋਂ ਅਗਲੀ ਜਾਣਕਾਰੀ ਹੈ ਕਿ ਉਹ ਇੱਕ ਫੀਮੇਲ ਦਾ ਹੈ। ਉਸ ਤੋਂ ਅਗਲੀ ਜਾਣਕਾਰੀ ਹੈ ਕਿ ਕਿਹੜੇ ਸਟੇਟ ਤੋਂ ਬਿਲੋਂਗ ਕਰਦਾ ਆਧਾਰ ਕਾਰਡ, ਪੰਜਾਬ ਤੋਂ। ਅੱਗੇ ਮੋਬਾਈਲ ਨੰਬਰ ਆ ਦੇਖੋ, ਇਸ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਅਟੈਚ ਨਹੀਂ ਹੈਗਾ, ਤਾਂ ਕਰਕੇ ਇੱਥੇ ਨਾਟ ਮੈਪਡ ਲਿਖਾ ਆ ਰਿਹਾ। ਜੇਕਰ ਇੱਥੇ ਨੰਬਰ ਅਟੈਚ ਹੋਊਗਾ ਤਾਂ ਇੱਥੇ ਤੁਹਾਡਾ ਮੋਬਾਈਲ ਨੰਬਰ ਲਿਖਿਆ ਆ ਜਾਊਗਾ। ਜਿਵੇਂ ਕਿ ਚਲੋ ਆਪਾਂ ਇੱਕ ਹੋਰ ਆਧਾਰ ਕਾਰਡ ਦੇਖ ਲੈਂਦੇ ਹਾਂ ਜਿਹਦੇ ਨਾਲ ਮੋਬਾਈਲ ਨੰਬਰ ਅਟੈਚ ਹੈ। ਕੀ ਕਰਾਂਗੇ? ਉਮੀ ਮਾਈ ਆਧਾਰ 'ਚ ਜਾਵਾਂਗੇ, ਆਧਾਰ ਸਰਵਿਸ, ਵੈਰੀਫਾਈ ਐਨ ਆਧਾਰ, ਇਸ ਤੇ ਕਲਿੱਕ ਕਰਾਂਗੇ। ਇਸ ਤੇ ਕਲਿੱਕ ਕਰਨ ਤੋਂ ਬਾਅਦ ਸਕਰੋਲ ਡਾਊਨ ਕਰਾਂਗੇ, ਚੈੱਕ ਆਧਾਰ ਵੈਲਿਡਿਟੀ। ਇੱਥੇ ਆਪਾਂ ਆਪਣਾ ਆਧਾਰ ਕਾਰਡ ਨੰਬਰ ਹੈ ਜਿਹੜਾ ਉਹ ਭਰ ਦਾਂਗੇ। ਉਹ ਭਰਨ ਤੋਂ ਬਾਅਦ ਆਪਾਂ ਕੈਪਚਾ ਭਰਾਂਗੇ। ਕੈਪਚਾ ਭਰਨ ਤੋਂ ਬਾਅਦ ਆਪਾਂ ਨੇ ਕੀ ਕਰਨਾ? ਇਸ ਨੂੰ ਸਬਮਿਟ ਕਰ ਦੇਣਾ। ਪ੍ਰੋਸੀਡ ਕਰਾਂਗੇ। ਆ ਦੇਖੋ, ਇੱਥੇ ਜਿਹੜਾ ਆਪਣਾ ਮੋਬਾਈਲ ਨੰਬਰ ਹੈ ਜਿਹੜਾ, ਉਸ ਦੇ ਲਾਸਟ ਜਿਹੜੇ ਤਿੰਨ ਡਿਜਿਟ ਨੇ, ਉਹ ਆਪਾਂ ਨੂੰ ਸਕਰੀਨ ਤੇ ਸ਼ੋਅ ਕਰ ਦਊਗਾ। ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ। ਧੰਨਵਾਦ ਜੀ।